ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਚਾਰ ਵਹਿੜਾਂ ਸੇਲ ਲਈ, ਦੋ ਸੂਈਆਂ ਹੋਈਆਂ ਵੀਰੇ ਤੁਹਾਨੂੰ, ਚਾਰ ਗੱਭਣਾਂ।
ਦੋ ਸੂਈਆਂ, ਚਾਰ ਗੱਭਣਾਂ।
ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਵੀਰੇ ਠੀਕ ਠਾਕ?
ਵਧੀਆ ਵਧੀਆ ਭਰਾ।
ਤੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਬਾਈ ਜੀ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਠੀਕ ਆ ਵੀਰੇ। ਤੇ ਅੱਜ ਵੀਰੇ ਆਪਾਂ ਕਿੰਨੇ ਨਗ ਦਿਖਾਉਣੇ ਹੈਗੇ?
ਅੱਜ ਆਪਣੇ ਕੋਲ ਛੇ ਆ ਬਾਈ, ਚਾਰ ਗੱਭਣਾਂ, ਦੋ ਤਾਜ਼ੀਆਂ ਸੂਈਆਂ ਕੱਲ ਸੁਬਾਹ ਦੀਆਂ।
ਠੀਕ ਆ ਵੀਰੇ।
ਹਾਂਜੀ ਵੀਰੇ।
ਤੇ ਇੱਕ ਨੰਬਰ ਦੀ ਆਪਾਂ ਗੱਲ ਕਰੀਏ ਪਹਿਲਾਂ।
ਇਹ ਬਾਈ ਪਲੂਣ ਸੂਈ ਆ, ਆਹ ਬੱਸੀ ਆ ਜਰਸੀ ਇਹਦੇ ਮਗਰ, ਜਰਸੀ ਬੱਸੀ ਇਹਦੇ ਮਗਰ, ਪਲੂਣ ਸੂਈ ਵੀ ਆ।
ਹਾਂਜੀ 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 ਬਾਈ, ਠੀਕ ਆ ਵੀਰੇ। ਹਾਂਜੀ,
ਬੋਲਾ ਹੋਊਗਾ ਬਾਈ ਹੁਣ ਬਾਰਾਂ ਤੇਰਾਂ ਕਿਲੋ, ਕੱਲ ਦੀ ਸੁਬਾਹ ਦੀ ਸੂਈ ਥੱਲੇ।
ਆਹ ਬੱਚੀ ਹੈਗੀ ਮਗਰ।
ਹਾਂ, ਇਹ ਬੱਸੀ ਆ ਮਗਰ ਬਈ।
ਤੇ ਕਿੰਨਾ ਕੁ ਹਾਈਐਸਟ ਦੁੱਧ ਕੱਢ ਦੂਗੀ ਇਹ ਵੀਰੇ ਹੋਰ?
ਦੁੱਧ ਦੇ ਦੂ ਵੀਰੇ ਚੌਦਾਂ ਪੰਦਰਾਂ ਕਿਲੋ ਮੌਜ ਨਾਲ।
ਮੌਜ ਨਾਲ। ਠੀਕ ਆ ਵੀਰੇ।
ਹਾਂ ਹਾਂ,
ਤੇ ਗਰਮੀ ਭੋਰਾ ਵੀ ਨਹੀਂ ਮਨਾਉਣੀ।
ਨਾ ਗਰਮੀ ਨਹੀਂ ਮੰਨਣੀ ਵੀ ਕ੍ਰਾਸਿੰਗ।
ਆ ਦੇਖੋ ਜੀ, ਥਣ ਕਰੋ ਤੁਸੀਂ ਚੈੱਕ, ਇੱਕ ਨੰਬਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਛੋਟੀ ਛੋਟੀ ਸਿੰਗੀ ਆ ਤੇ ਰੰਗ ਕਾਲਾ ਸੂਪ ਵਰਗਾ, ਇੱਕ ਨੰਬਰ। ਲੈ ਚੱਲ ਵੀਰੇ ਬਾਹਰ। ਆ ਦੇਖੋ ਲੇਵਾ ਦੇਖੋ, ਸੂ ਤੋਂ ਸ਼ੁਰੂ ਹੋ ਕੇ ਗਾਂਹ ਜਾਂਦਾ ਹੈਗਾ ਧੁੰਨੀ ਤਿੱਕਰ, ਇੱਕ ਨੰਬਰ।
ਬਾਕੀ ਇਹ ਟਾਈਮ ਵੀ ਕੁਛ ਨਹੀਂ ਹੋਇਆ ਬਾਈ।
ਹਾਂ ਵੀਰੇ, ਟਾਈਮ ਹੁਣ ਵੱਜਿਆ ਗਿਆਰਾਂ ਸਾਰੇ ਦੁਪਹਿਰ ਦੇ। ਆ ਦੇਖੋ ਜੀ, ਕਰੋ ਚੈੱਕ, ਇੱਕ ਨੰਬਰ। ਮੋੜ ਲਿਆ ਵੀਰੇ।
ਬਾਕੀ ਪਸਮਾ ਕੇ ਥਾਂ ਤੁਹਾਨੂੰ ਬਹੁਤ ਸੋਹਣਾ ਕੱਢਿਆ ਦੇਖ।
ਠੀਕ ਆ ਵੀਰੇ, ਠੀਕ ਆ। ਆ ਦੇਖੋ ਜੀ, ਇੱਕ ਨੰਬਰ ਬੱਚੀ ਆ, ਕਰ ਲਿਓ ਚੈੱਕ, ਪੂਰੀ ਵਧੀਆ। ਤੇ ਦੁੱਧ ਨੇ ਕਿੰਨਾ ਕੁ ਪਾ ਦੂ ਹਾਈਐਸਟ ਵੀਰੇ ਦੁੱਧ?
ਦੁੱਧ ਬਈ ਚੌਦਾਂ ਪੰਦਰਾਂ ਕਿਲੋ ਵਾਧੂ ਮੋੜਾ ਦੇ ਭਾਵੇਂ ਵੱਧ ਦੇ ਦੇ, ਪਰ ਆਪਾਂ ਘੱਟ ਹੀ ਦੱਸਾਂਗੇ।
ਮੌਜ ਨਹੀਂ, ਸਹੀ ਗੱਲ ਕਰੀ ਆ ਵੀਰ ਨੇ। ਆ ਦੇਖੋ ਜੀ, ਇੱਕ ਨੰਬਰ ਥਣ ਲੇਵਾ, ਨਿਖੜਵੇਂ ਪੂਰੇ ਗੈਪ ਤੇ, ਫਰਸ ਵਾਲਾ ਥਣ ਆ, ਕੋਈ ਟੁੱਟਮਾ ਨਹੀਂ ਲੇਵਾ। ਤੇ ਮਗਰ ਆ ਗਈ ਬੱਚੀ। ਆ ਦੇਖੋ ਦੋ ਨੰਬਰ ਵੀਰੇ।
ਦੂਜੇ ਸੂਏ ਸੂਈ ਆ ਬਈ, ਉਹ ਬੱਸਾ ਇਹਦਾ, ਕੱਲ ਸੁਬਾਹ ਦੀ ਸੂਈ ਵੀ ਆ, ਜੇਰ ਤੂੰ ਰੋਕਿਆ ਦੋਨਾਂ ਦੀ।
ਠੀਕ ਆ ਵੀਰੇ। ਤੇ ਕਿੰਨਾ ਕੁ ਬੋਲਾ ਹੋਣਾ ਥੱਲੇ ਵੀਰੇ?
ਹੁਣ ਹੋਊਗਾ ਬਈ ਪੰਦਰਾਂ ਕਿਲੋ ਬੋਲਾ ਖੁੱਲਾ ਦੋਨਾਂ ਟਾਈਮਾਂ ਦਾ।
ਮੌਜ ਨਾਲ। ਠੀਕ ਆ ਵੀਰੇ। ਸੀਲ ਠੰਡੀ ਆ।
ਪੂਰੀ ਸੀਲ ਠੰਡੀ ਆ ਬਈ, ਕੋਈ ਲੱਤ ਛੱਡ ਦੀ ਮਾਰਦੀ।
ਬੱਚਾ ਕਿਹੜਾ ਆਹ ਆ ਗਿਆ ਦਾ? ਬੱਚਾ ਆ ਗਿਆ ਮਗਰ।
ਹਾਂ ਬੱਸਾ ਇਹਦਾ।
ਉਹ ਨਾੜੂਆ ਨਾਲ ਆ ਵੀਰੇ, ਗਿੱਲਾ ਮੈਂ ਤੁਹਾਨੂੰ ਦਿਖਾ।
ਹਾਂ ਹਾਂ ਹਾਂ, ਨਾਲ ਨਾਲ ਹੀ ਆ ਜਮਾਂ, ਦੋਨਾਂ ਦੇ ਨਾਲ ਵੀ ਦਿਖਾ ਦਈਏ।
ਆ ਦੇਖੋ, ਜਮਾ ਗਿੱਲੇ ਨਾੜੂ ਆ ਦੋਨਾਂ ਦੇ। ਆ ਚੱਕੋ। ਤੇ ਦੂਜੇ ਨੰਬਰ ਵਾਲੀ।
ਹਾਂ, ਦੂਜਾ ਸੂਆ ਸੂਈ ਆ ਬਈ ਤੇ ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਮੌਜ ਨਾਲ।
ਠੀਕ ਆ ਵੀਰੇ, ਮੌਜ ਨਾਲ। ਗਰਮੀ ਵਾਲਾ ਤੋਹਫਾ।
ਹਾਂ ਹਾਂ, ਗਰਮੀ ਵਾਲਾ
ਇੱਕ ਮਿੰਟ ਖੋਲੀ ਨਾ। ਆ ਦੇਖੋ ਜੀ, ਥਣ ਦੇਖੋ ਤੁਸੀਂ, ਚਾਰੇ ਨਿਖੜਵੇਂ ਪੀੜੀ ਦੇ ਪਾਵਿਆਂ ਵਰਗੇ।
ਪੂਰੀ ਸੀਲ ਠੰਡੀ ਆ ਬਈ, ਕੋਈ ਚੱਕਰ ਹੀ ਨਹੀਂ। ਅਗਲਾ ਕਹਿੰਦਾ ਲੱਤ ਛੱਡ ਮਾਰਦੀ ਕ੍ਰੋਸਿੰਗ ਹੋਈ।
ਨਹੀਂ ਨਹੀਂ, ਠੀਕ ਠੀਕ ਠੀਕ, ਪੂਰੀ ਵਧੀਆ। ਕੱਦ ਕਾਠ ਵੀ ਠੀਕ ਹੈਗਾ, ਪੂਰੀ ਇੱਕ ਨੰਬਰ ਬੱਚੀ ਹੈਗੀ। ਕਰ ਲਿਓ ਚੈੱਕ। ਬੱਚੇ ਦਾ ਵੱਧ ਕਰਦੇ ਹੁੰਦੇ ਆ ਵੀਰੇ ਦੋਨੋਂ।
ਆ ਬੱਚਾ ਡਰਦੀ ਆ ਥੋੜਾ ਜਿਹਾ।
ਆਹ ਕਰੋ ਜੀ ਚੈੱਕ, ਇੱਕ ਨੰਬਰ ਬੱਚੀ ਆ, ਵਧੀਆ ਕੱਦ ਕਾਠ ਆ, ਗਰਮੀ ਵਾਲਾ ਤੋਹਫਾ ਕਰ। ਲੇਵਾ ਦੇਖੋ, ਕਿਆ ਬਾਤ ਹੈਗਾ। ਥੱਲੇ ਥਣ ਦੇਖੋ ਤੁਸੀਂ ਕਿਹੋ ਜਿਹਾ, ਪੀੜੀ ਦੇ ਪਾਵਿਆਂ ਵਰਗੇ ਹੈਗੇ ਹੈਗੇ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਮੋੜ ਲਿਓ।
ਚਵਾਈ ਚੂਈ ਬਹੁਤ ਸੋਹਣੀ ਆ ਬਈ, ਇੱਕ ਨੰਬਰ ਚਵਾਈ ਆ ਬਈ।
ਇੱਕ ਨੰਬਰ ਆ ਵੀਰੇ ਚਵਾਈ ਚੂਈ। ਤੇ ਮੁੱਲ ਇਹਨਾਂ ਦੇ ਫੋਨ ਤੇ ਹੀ ਹੋਣਗੇ ਸਾਰਿਆਂ ਦੇ?
ਫੋਨ ਤੇ ਹੋਣਗੇ ਜਾਇਜ਼ ਜੈਵਾ ਜੈ ਬਈ।
ਹੋਣਗੇ ਜਮਾ ਜਾਇਜ਼। ਠੀਕ, ਹਾਂ ਵੀਰੇ, ਠੀਕ ਹੈ ਤੇਰੀ ਗੱਲ। ਆ ਦੇਖੋ, ਲੈ ਜਾ ਬੱਚੇ ਕੋਲ, ਕੋਈ ਨਹੀਂ ਖੜਾ ਦੇ। ਆ ਦੇਖੋ ਥੱਲੇ ਥਣ ਲੇਵਾ ਦੇਖੋ, ਇੱਕ ਨੰਬਰ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। ਤੇ ਦੂਜਾ ਨਗ ਤੁਹਾਨੂੰ ਵੀਰੇ ਦਿਖਾਤਾ ਤੇ ਤੀਜੇ ਨੂੰ ਦਿਖਾਉਣੇ ਆ। ਆ ਦੇਖੋ ਵੀਰੇ, ਇੱਕ ਨੰਬਰ
ਥਣ ਤੁਹਾਨੂੰ ਬਹੁਤ ਚੰਗਾ ਲੱਗਣਾ ਲੇਵਾ ਹੀ ਲੱਖ ਰੁਪਏ ਵਾਲੀ ਗਾਂ ਵਾਲਾ ਲੱਗਿਆ ਹੈਗਾ।
ਬਹੁਤ ਵਧੀਆ, ਕਹਿਣ ਦੀ ਲੋੜ ਹੀ ਨਹੀਂ ਵੀਰੇ, ਇੱਕ ਨੰਬਰ ਬਹੁਤ ਚੰਗਾ ਲੇਵਾ ਤੇ ਬਹੁਤ ਚੰਗੀ ਵੈੜ ਹੈਗੀ, ਇੱਕ ਨੰਬਰ ਪੂਰੀ ਵੀਰੇ।
ਮੂੰਹ ਦਿਖਾ ਦੇ, ਆਹ ਦੇਖ ਲੈ ਲੇਵੇ ਦਾ ਡਿਜ਼ਾਈਨ।
ਤੇ ਤੀਜਾ ਨੰਬਰ ਵੀਰੇ ਤੁਹਾਨੂੰ
ਐ ਸ਼ਹਿਰ ਆ ਬਾਈ, ਪਲੂਣ ਸੁੰਦੀ ਐ ਇਹ।
ਕਿੰਨੇ ਦਿਨ ਕੱਟ ਜੂਗੀ?
ਲੈ ਲੈ ਜੀ ਵੀ ਚਾਰ ਪੰਜ ਕੁ ਦਿਨ ਹਜੇ।
ਚਾਰ ਪੰਜ ਦਿਨ।
ਬਾਕੀ ਥਣ ਤੁਹਾਨੂੰ ਬਹੁਤ ਚੰਗਾ, ਸੀਲ ਠੰਡੀ ਆ ਪੂਰੀ।
ਠੀਕ ਆ ਵੀਰੇ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਤੁਹਾਨੂੰ ਵੀਰੇ?
ਦੁੱਧ ਦੇ ਦੂ ਵੀਰੇ ਵੀ ਚੌਦਾਂ ਪੰਦਰਾਂ ਕਿਲੋ।
ਠੀਕ ਆ। ਤੇ ਗਰਮੀ ਇਹਨੇ ਵੀ ਨਹੀਂ ਮੰਨਣੀ।
ਨਾ ਗਰਮੀ ਨਹੀਂ ਮੰਨਦੀ ਬਈ।
ਠੀਕ ਆ ਵੀਰੇ, ਕੱਢੀ ਇਹਨੂੰ ਬਾਹਰ ਨੂੰ ਤੋੜ ਕੇ ਦਿਖਾ ਦਈਏ। ਫੇਸ ਕੁਆਲਿਟੀ ਦੇਖੋ, ਭਾਵੇਂ ਕੌਲੀ 'ਚ ਪਾਣੀ ਪਿਆ ਲਓ, ਇੰਨੀ ਵਧੀਆ ਹੈਗੀ। ਤੇ ਥਣ ਥੁਣ ਵੀ ਪੂਰਾ ਵਧੀਆ ਦੇਖੋ, ਗੁੱਲੇ ਵਾਲਾ ਥਣ ਆ, ਮੁੱਠੀ ਵਾਲਾ, ਇੱਕ ਨੰਬਰ। ਕੱਦ ਕਾਠ ਠੀਕ ਆ, ਲਮਾਈ ਲਮੂਈ ਬਹੁਤ ਜ਼ਿਆਦੇ ਆ ਤੇ ਲੇਵਾ ਪੂਰਾ ਫਿੱਟ ਆ, ਪੱਟਾਂ ਸੰਨ ਵਾਲਾ ਹਵਾਨਾ ਹੈਗਾ, ਇੱਕ ਨੰਬਰ।
ਪੂਰਾ ਬਈ ਚਾਰਾਂ ਪੰਜਾਂ ਦਿਨਾਂ ਨੂੰ ਹੋਰ ਵੀ ਸੋਹਣਾ ਹੋਣਾ ਇਹ।
ਆਹ ਦੇਖੋ ਜੀ, ਥੱਲੇ ਤੋਂ ਦੇਖੋ ਤੁਸੀਂ, ਕਿਆ ਬਾਤ ਆ ਇਹਦਾ।
ਬਾਕੀ ਐ ਨਹੀਂ ਬਈ ਜਿਵੇਂ ਪਲੂਣ ਲੱਤਾਂ ਲੁੱਤਾਂ ਮਾਰਦੀ, ਉਹੋ ਜੀ ਗੱਲ ਨਹੀਂ ਲੈ ਜਾਵੇਂ।
ਆਹ ਦੇਖੋ ਜੀ, ਮੰਗਾ ਲਓ ਬੇਫਿਕਰ ਹੋ ਕੇ।
ਭੋਰਾ ਸੀਲ ਠੰਡੀ ਆ ਪੂਰੀ।
ਠੀਕ ਆ ਵੀਰੇ, ਮੋੜ ਲਿਆ।
ਬਾਕੀ ਥਣ ਬਹੁਤ ਸੋਹਣਾ ਗੁਲਾਬੀ ਥਣ ਲੱਗਿਆ
ਥਣ ਵੀਰੇ ਦੱਸਣ ਦੀ ਲੋੜ ਹੀ ਨਹੀਂ। ਤੇ ਬਾਕੀ ਦਾ ਸਿਉਣਾ ਹਾਂ, ਇੱਕ ਨੰਬਰ।
ਜਮਾ ਸੀ ਉਹਨਾਂ ਬਈ।
ਕਰਿਓ ਚੈੱਕ। ਦੁੱਧ ਦੇ ਦੂਗੀ ਵਧੀਆ ਪੂਰਾ ਤੇ ਦੇਊਗੀ ਵੀ ਫੈਟ ਵਾਲਾ, ਕੋਈ ਐ ਨਹੀਂ ਪਤਲਾ ਜਿਹਾ ਦੁੱਧ ਹੋਊ। ਇੱਕ ਨੰਬਰ ਬੱਚੀ ਵੇਖੋ ਜੀ। ਇਹ ਆ ਗਈ ਤਿੰਨ ਨੰਬਰ ਤੇ ਵੀਰੇ ਹਨਾ ਤੁਹਾਨੂੰ।
ਹਾਂਜੀ ਬਾਈ, ਇਹਦਾ ਵੀ ਫੋਨ ਤੇ ਜਾਇਜ਼।
ਇਹਦਾ ਵੀ ਮੁੱਲ ਫੋਨ ਤੇ ਹੋਊ ਜਮਾ ਜਾਇਜ਼, ਡਰਾਉਣ ਵਾਲਾ ਤਾਂ ਨਹੀਂ ਹੁੰਦਾ ਵੀ ਅਗਲਾ ਕਹੇ ਵੀ ਫੋਨ ਤੇ।
ਨਾ ਨਾ ਨਾ, ਮੁੱਲ ਜਮਾ ਜਾਇਜ਼ ਹੋਣਗੇ ਹੋਣਗੇ ਫੋਨ।
ਚਾਰ ਨੰਬਰ।
ਇਹ ਵੀ ਬਈ ਜਰਸੀ 'ਚ ਪੈ ਜਾਂਦੀ ਆ, ਦੂਜਾ ਸੂਆ ਸੁੰਦੀ ਆ, ਪਲੂਣ ਦੁੱਧ ਦਸ ਸਤਾਰਾਂ ਅਠਾਰਾਂ ਕਿਲੋ ਲੈ ਕੇ ਮੌਜ ਨਾਲ ਵੀਹ ਦੇ ਗੇੜ ਗੇੜ ਪਾ ਦੂ।
ਠੀਕ ਆ ਬਾਈ, ਠੀਕ ਆ ਵੀਰੇ। ਕਿੰਨੇ ਦਿਨ ਕੱਟ ਜੂ ਵੀਰੇ ਹਜੇ?
ਲੈ ਲੈ ਜੀ ਕੋਈ ਹਫਤਾ ਜੀ।
ਠੀਕ ਆ। ਆਹ ਦੇਖੋ ਜੀ, ਥੱਲੇ ਤੋਂ ਮੈਂ ਤੁਹਾਨੂੰ ਦਿਖਾਉਣਾ, ਤਾਂ ਤੋਂ ਲੇਵਾ ਥੱਲੇ ਤੱਕ ਜਾਂਦਾ ਹੈਗਾ।
ਇਹਦਾ ਮੰਨ ਕੇ ਚੱਲ ਇਹ ਨਰਕ 'ਚ ਖੋਲ ਕੇ ਲਿਆਂਦੀ ਆ, ਪੱਕੇ ਥਾਂ ਤੇ ਹੀ ਜਮਾ ਬੁਰਾ ਹਾਲ ਕੀਤਾ।
ਠੀਕ ਆ ਵੀਰੇ, ਜਰਸੀ 'ਚ ਆ ਗਈ ਹੈ ਨਾ ਵੀ।
ਹਾਂ, ਇਹ ਵੀ ਜਰਸੀ ਆ ਗਈ।
ਹਾਂ, ਬਹੁਤ ਵਧੀਆ ਪੰਜਾਬ ਵਾਲੀ ਜਰਸੀ ਆ ਵੀਰੇ, ਐਚ ਐਫ ਨਾਲ ਕ੍ਰਾਸ ਹੈਗਾ।
ਬਾਕੀ ਕੱਦ ਫੁੱਲ ਆ ਬਈ,
ਦੁੱਧ ਇਹਦਾ ਚੰਗਾ ਪਾ ਦੂ ਹਨਾ ਵੀਰੇ ਤੁਹਾਨੂੰ।
ਦੁੱਧ ਦੇ ਦੂ ਮੌਜ ਨਾਲ ਬਈ ਅਠਾਰਾਂ ਵੀਹ ਕਿਲੋ ਗੇੜ 'ਚ ਖੁੱਲਾ।
ਨਹੀਂ, ਗੱਲਾਂ ਤੇਰੀਆਂ ਸਹੀ ਆ ਵੀਰੇ, ਜਮਾ ਇੱਕ ਨੰਬਰ ਆ, ਐਵੇਂ ਝੂਠਾਂ ਦਾ ਕੀ ਫਾਇਦਾ।
ਬਾਕੀ ਕੱਦ ਫੁੱਲ ਆ ਬਈ, ਉਹੋ ਜੀ ਕੋਈ ਚੱਕਰ ਨਹੀਂ।
ਫੁੱਲ ਫੁੱਲ ਸਾਈਜ਼ ਆ, ਸੀਲ ਠੰਡੀ ਬਹੁਤ ਜ਼ਿਆਦਾ ਆ।
ਲੈ ਪੂਰੀ ਸੀ ਠੰਡੀ ਹੈ, ਗੱਭਣ ਦੇ ਧਾਰਾਂ ਮਾਰੀ ਆ ਭਾਵੇਂ।
ਦੇਖੋ ਜੀ, ਦੇਖੋ ਜੀ, ਆਹ ਦੇਖੋ, ਲੈ ਤਾਂ ਬਾਈ ਨੇ ਪਾਸ ਵੀ ਕਰਤੀ।
ਲੈ ਲੈ ਮੂਹਰ ਦੇ ਥਣ ਵੀ ਦਿਖਾ ਦਿੰਦੇ, ਚਵਾਈ ਚੂਈ ਇੱਕ ਨੰਬਰ ਆ ਜਮਾਂ।
ਠੀਕ ਹੈ ਵੀਰੇ, ਇੱਕ ਨੰਬਰ ਬੈੜ ਹੈਗੀ, ਬਹੁਤ ਵਧੀਆ।
ਲੈ ਬਾਕੀ ਢਿੱਲ ਢੋਲੀ ਬਹੁਤ ਪਈ ਬਈ,
ਮੌਜ ਨਾਲ ਵੀਹ ਤੋਂ ਵੀ ਪਲੱਸ ਦੁੱਧ ਦੇ ਦੇਣਾ ਇਹਨੇ।
ਵੀਹ ਮੰਨ ਕੇ ਲੈ ਜੇ ਕੋਈ ਮਰਜੀ,
ਆ ਮਾੜਾ ਰੋਕ ਲਈ, ਫੇਸ ਦਿਖਾ ਦਈਏ, ਫੇਸ ਦਾ ਟੋਆ ਦੇਖੋ ਤੇ ਕੰਨ ਵੇਖੋ, ਨਿੱਕਾ ਨਿੱਕਾ ਛੋਟਾ ਚਾਰ ਚਾਰ ਉਂਗਲਾਂ ਦਾ ਕੰਨ ਹੈਗਾ।
ਬਹੁਤ ਚੰਗੀ ਹੈ ਵੀ।
ਤੇ ਮਿਲਕ ਵੇਨ ਵੀ ਦੇਖੋ, ਐ ਰੜਕਦੀ ਆ, ਰੱਸਾ ਪਾਇਆ ਭਰ ਗਈ ਆ।
ਹਾਂ,
ਇੱਕ ਨੰਬਰ ਕਰ ਲਓ ਜੀ, ਇੱਕ ਚਾਰ ਨੰਬਰ, ਮੁੱਲ ਇਹਦਾ ਵੀ ਫੋਨ ਤੇ ਹੂ ਹੂ ਜਮਾ ਜਾਇਜ਼। ਹੁਣ ਆ ਜਾ ਵੀਰੇ ਤੁਹਾਨੂੰ ਪੰਜ ਨੰਬਰ ਤੇ।
ਇਹ ਬਈ ਐਚ ਐਫ ਆ ਪਿਓਰ ਜਮਾ।
ਠੀਕ ਆ, ਕਿੰਨੇ ਦਿਨ ਕੱਟ ਜੂਗੀ?
ਦਿਨ ਲੈ ਜੂ ਵੀ ਮੰਨ ਕੇ ਚੱਲ ਹਜੇ ਇਹ ਪੰਜ ਸੱਤ ਦਿਨ।
ਠੀਕ ਆ ਵੀਰੇ, ਆਹ ਦੇਖੋ ਤਾਂ ਤੋਂ ਸ਼ੁਰੂ ਹੁੰਦਾ ਹਵਾ ਨਾ, ਖਿੱਚ ਕੇ ਦਿਖਾ ਦੇ।
ਹਾਂ ਹਾਂ, ਪੂਰੀ ਚੰਗੀ, ਪੂਰੀ ਸੀਲ ਠੰਡੀ ਆ ਬਈ, ਦਿਖਾ ਦਿੰਦੇ।
ਥਣ ਬਹੁਤ ਟੌਪ ਦਾ ਲੱਗਿਆ ਨਾ ਵੀਰੇ, ਮੌਨ ਪਲੀ ਸਮੀ ਬਹੁਤ ਆ ਨਾ।
ਦੁੱਧ ਦੇ ਦੂ ਬਈ ਪੱਚੀ ਛੱਬੀ ਕਿਲੋ ਖੁੱਲਾ। ਹਾਂ, ਬਹੁਤ ਜ਼ਿਆਦਾ ਵੀ ਦਾਣੇ ਦੀ ਬਲੀ ਵੀ ਅਗਲੇ ਦੀ।
ਕੱਢ ਲਾ ਵੀਰੇ ਇਹਨੂੰ ਵੀ ਬਾਹਰ। ਇੱਕ ਨੰਬਰ ਵੱਛੀ ਆ, ਫੇਸ ਕੁਆਲਿਟੀ ਕਰੋ ਤੁਸੀਂ ਚੈੱਕ,
ਬਾਕੀ ਕੰਨ ਦੇਖ ਲਾ ਵੀ, ਛੋਟਾ ਕੰਨ ਹੈ ਜਮਾ ਗੋਲ
ਛੋਟਾ ਕੰਨ ਇਹਦਾ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਮੰਗਾ ਲਿਓ। ਆਹ ਕਰੋ ਜੀ ਚੈੱਕ, ਪੂਰੀ ਇੱਕ ਨੰਬਰ ਵੱਛੀ ਆ। ਸੂਆ ਦੂਜਾ ਹੀ ਆ ਗਿਆ ਇਹਦਾ ਵੀ।
ਬਈ, ਓਰੀਜਨਲ ਦੂਜਾ ਸੂਆ, ਕਿਸੇ ਪਾਸੋਂ ਹੱਥ ਨਹੀਂ ਕਰਾਉਂਦੀ
ਠੀਕ ਆ, ਹੁਣ ਦਿਸੀ ਜਾਂਦੀ ਆ। ਤੇ ਰੰਗ ਬਹੁਤ ਵੀਰੇ ਇਹਦਾ ਸਾਫ਼ ਆ ਯਾਰ।
ਜਮਾ ਬਈ, ਪਲੇਨ ਸਾਫ ਆ ਜਮਾ।
ਹਾਂ, ਜਮਾ ਜਿਵੇਂ ਸ਼ੈਂਪੂ ਮਾਰਿਆ ਹੁੰਦਾ ਐ ਹੋਇਆ।
ਹਜੇ ਤਾਂ ਕੁਝ ਨਹੀਂ ਕਰਿਆ ਬਈ, ਆਈਆਂ ਹੀ ਯਾਰ, ਘੰਟਾ ਕੀ ਹੋਇਆ।
ਨਹੀਂ, ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ।
ਹਾਂ ਹਾਂ,
ਤੇ ਇੱਕ ਨੰਬਰ ਆ ਦੇਖੋ, ਫੇਸ ਦੇਖੋ ਪਹਿਲਾਂ ਤਾਂ, ਆਹ ਦੇਖੋ ਜੀ, ਪੂਰੀ ਚੰਗੀ ਬੱਚੀ, ਇੱਕ ਨੰਬਰ, ਪੰਜ ਨੰਬਰ ਆ ਗਈ। ਦਿਖਾ ਦਈਏ ਇਹਦੇ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵੀਰੇ ਸਮਾਰ।
ਪੂਰਾ ਵਧੀਆ ਬਈ।
ਆਹ ਦੇਖੋ ਜੀ, ਨਿਖੜਮਾ ਪੂਰੇ ਗੈਪ ਤੇ।
ਚਵਾਈ ਇਹਦੀ ਵੀ ਗੰਨੇ ਵਰਗੀ ਹੈ।
ਆਹ ਫੇਸ ਕੁਆਲਿਟੀ ਦੇਖੋ, ਚਵਾਈ ਸਾਰੀਆਂ ਹੀ ਚੰਗੀ ਹੋਊ। ਪੰਜ ਨੰਬਰ ਆ ਗਈ, ਚਾਰ ਨੰਬਰ ਆ ਗਈ, ਤਿੰਨ ਨੰਬਰ ਆ ਗਈ ਤੇ ਦੋ ਨੰਬਰ ਆ ਗਈ ਤੇ ਵੀਰੇ ਇੱਕ ਨੰਬਰ ਆ ਗਈ। ਪੰਜੇ ਵਹਿੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ। ਤੇ ਨੰਬਰ ਵੀਰੇ ਤੁਹਾਨੂੰ ਬੋਲੀ ਫਿਰ।
ਇੱਕ ਨਹੀਂ, ਆਹ ਦੇਖ ਲੈ ਬਈ,
ਠੀਕ ਹੈ,
ਐ ਗੱਬਣ ਦੇ ਮਾਰੀ ਚੀਪਾ, ਗਲਤ ਨਾ ਬੋਲਾਂ ਲੈ।
ਚਲ ਬਾਹਲਾ ਨਾ ਮਾਰੀ ਆਪਣੇ ਬਾਹਰ ਤਾਂ ਕਮਾਲ ਆ ਬਈ, ਲੋਕ ਸੂਈਆਂ ਵਾਂਗੂ ਜੋ। ਇਹ ਵੀ ਦਿਖਾਉਣੀ ਆ ਵੀਰੇ, ਇਹ ਵੀ ਜਰਸੀ ਆ ਗਈ,
ਹਾਂ ਬਈ, ਇਹ ਇਹ ਜਰਸੀ ਆ ਪੰਜਾਬ ਵਾਲੀ ਬਈ, ਛੇ ਨੰਬਰ ਜਮਾ ਰੀਜਨਲ ਬਈ, ਇੱਧਰਲੀ ਹੈ।
ਪਿਓਰ ਪਿਓਰ ਜਮਾ ਹਨਾ। ਠੀਕ ਹੈ ਵੀਰੇ, ਆਹ ਦੇਖੋ,
ਦੂਜੇ ਸੂਏ ਸੁੰਦੀ ਆ, ਪਲੂਨ ਨੇ ਵੀਹ ਕਿਲੋ ਦਿੱਤਾ ਬਈ।
ਇਹਦਾ ਤਾਂ ਕੋਈ ਡਰ ਹੀ ਨਹੀਂ ਹੁੰਦਾ ਨਾ ਕੋਈ ਲੱਤ ਮਾਰੇ ਨਾ ਛਾੜ ਮਾਰੇ।
ਨਾ ਨਾ, ਇਹਦਾ
ਦੁੱਧ ਛੇ ਜ਼ੀਰੋ ਛੇ ਤੋਂ ਪਲੱਸ ਇਹਦੀ ਫੈਟ ਆਉਣੀ ਆ। ਇੱਕ ਨੰਬਰ ਆ,
ਬਾਕੀ ਰੀਜਨਲ ਜਰਸੀ ਆ ਬਈ।
ਰੋਕ ਨਹੀਂ ਵੀਰੇ ਮਾੜੀ। ਇੱਕ ਨੰਬਰ ਬੱਚੀ ਤੇ ਪੂਰੀ ਚੰਗੀ। ਆਹ ਕਰੋ ਚੈੱਕ, ਥਣ ਥੱਲੇ ਤੋਂ ਪੂਰੇ ਵਧੀਆ। ਤੇ ਕਿੰਨਾ ਕੁ ਦੁੱਧ ਪਾ ਦੂ ਗੁਰਪ੍ਰੀਤ ਇਹ?
ਦੁੱਧ ਯਾਨੀ ਕਿ ਵੀ ਮੰਨ ਕੇ ਚੱਲ ਵੀਹ ਮੌਜ ਨਾਲ ਦੋ ਹੱਸ ਕੇ ਵੀਹ ਦਿੱਤਾ ਤੇ ਬਹੁਤ।
ਠੀਕ ਹੈ, ਵਧੀਆ ਗੱਲ ਕਰੀਏ, ਲਮਾਈ ਲਮੂਈ ਬਹੁਤ ਆ।
ਬਾਕੀ ਢਿੱਲ ਦੇਖ ਲੈ ਬਈ,
ਹਾਂ ਨਹੀਂ ਬਹੁਤ। ਆਹ ਦੇਖੋ ਵੀਰੇ, ਕਰ ਲਓ ਤੋਰ ਤਾਰ ਚੈੱਕ। ਪਹਿਲਾਂ ਤੁਹਾਨੂੰ ਲੇਵਾ ਦਿਖਾਤਾ, ਸਭ ਕੁਝ ਦਿਖਾਤਾ ਇਹਦਾ। ਆਹ ਦੇਖੋ, ਪੂਰੀ ਸੀਲ ਠੰਡੀ।
ਪੂਰੀ ਸੀਲ ਠੰਡੀ ਆ ਬਈ। ਆਪਾਂ ਪਹਿਲਾਂ ਵੀ ਦੱਸਿਆ ਸਾਰੀਆਂ ਜਿਹੜੀ ਮਰਜ਼ੀ ਸਾਨੂੰ ਧਾਰਾਂ ਮਰੀ ਲੈ, ਕੁਛ ਨਹੀਂ ਕਹਿੰਦੀ, ਚਵਾਈ ਤੇ ਇੱਕ ਨੰਬਰ।
ਬਸ ਠੀਕ ਆ ਵੀਰੇ, ਲੈ ਚੱਲ ਤੁਹਾਨੂੰ ਅੰਦਰ ਇਹਨੂੰ। ਇੱਕ ਨੰਬਰ ਆ ਵੀਰੇ, ਪੂਰੀ ਚੰਗੀ ਬੱਚੀ ਹੈਗੀ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਆ, ਤੇ ਰੰਗ ਪੂਰਾ ਵਧੀਆ ਹੈਗਾ, ਇੱਕ ਨੰਬਰ। ਛੇ ਵੈੜਾਂ ਸੀ, ਛੇ ਤੁਹਾਨੂੰ ਦਿਖਾਤੀਆਂ ਪੂਰੀਆਂ ਚੰਗੇ ਚੰਗੇ। ਨੰਬਰ ਫੇਰ ਬੋਲਦੀ ਤੁਹਾਨੂੰ।
ਨੰਬਰ ਬਈ ਹੈਗਾ ਆਪਣਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਪਿੰਡ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।